ਸਾਡਾ ਸਾਰਾ ਸਮਾਨ ਜਿਹੜਾ ਕਿਚਨ ਦਾ, ਰਸੋਈ ਦਾ ਸਾਰਾ, ਸਕੂਟਰੀ ਵੀ ਥੱਲੇ ਆ, ਸਿਲੰਡਰ ਵੀ ਥੱਲੇ ਆ, ਹੋਰ ਜੋ ਖਾਣ ਪੀਣ ਦਾ ਸਮਾਨ ਸਭ ਥੱਲੇ ਆ, ਸਾਰਾ ਘਰ ਦਾ ਜ਼ਰੂਰੀ ਸਮਾਨ ਸਭ, ਮੇਰੀਆਂ ਮਸ਼ੀਨਾਂ ਵੀ ਇਹਦੇ ਵਿੱਚ ਹੋ ਗਈਆਂ ਥੱਲੇ।
ਤੇ ਸਾਡਾ ਰਸਤਾ ਸਾਰਾ ਬਲੋਕ ਹੋ ਗਿਆ ਸਰ।
ਇਹ ਸਾਰਾ ਟੁੱਟ ਟੱਟ।
ਥੱਲੇ ਆ, ਥੱਲੇ ਸਕੂਟਰੀ ਆ ਗਈ ਹੈ, ਮੋਟਰਸਾਈਕਲ ਆ ਗਿਆ ਇਹਨਾਂ ਦਾ ਇੱਕ, ਅਤੇ ਉੱਤੋਂ ਇੱਥੇ ਰਸੋਈ ਸੀ, ਰਸੋਈ 'ਚੋਂ ਫਰਿੱਜ, ਮਸ਼ੀਨ, ਮਤਲਬ ਟੋਟਲੀ ਸਾਰਾ ਸਮਾਨ ਥੱਲੇ ਡਿੱਗ ਪਿਆ।
ਕੀ ਨਾਮ ਤੁਹਾਡਾ?
ਮੇਰਾ ਨਾਮ ਅਜੇ ਕੁਮਾਰ ਸੋਨੂ।
ਇਹ ਕੀ ਹੋਇਆ ਤੁਹਾਡੇ?
ਇਹ ਜੀ ਰਾਤ ਡੇਢ ਵਜੇ ਦੀ ਗੱਲ ਆ, ਇਹ ਸਾਡੀ ਛੱਤਾਂ ਡਿੱਗ ਪਈਆਂ ਨੇ ਸਾਰੀਆਂ ਹੀ।
ਜਿਹੜੀ ਸੱਟ ਅਹ ਸੱਟ ਪੇਟ ਤੇ ਨਹੀਂ ਕਿਸੇ ਨੂੰ ਲੱਗੀ ਕਿਸੇ ਦੇ?
ਨਹੀਂ, ਉਹ ਨਹੀਂ ਉਹ ਲੱਗੀ ਕਿਸੇ ਨੂੰ, ਮਸਾਂ ਮਸਾਂ ਜਾਨ ਬਚਾਈ ਸਾਰਿਆਂ ਨੇ।
ਕਿੰਨਾ ਕੁ ਨੁਕਸਾਨ ਹੋਇਆ ਇਹਦੇ 'ਚ?
ਨੁਕਸਾਨ ਜੀ ਸਾਰੀ ਛੱਤਾਂ ਡਿੱਗ ਗਈਆਂ ਜੀ।
ਕੀ ਕੀ ਨੁਕਸਾਨ ਹੋਇਆ ਫਿਰ ਤੁਹਾਡਾ?
ਹਾਂਜੀ, ਸਾਡਾ ਸਾਰਾ ਸਮਾਨ ਜਿਹੜਾ ਕਿਚਨ ਦਾ, ਰਸੋਈ ਦਾ ਸਾਰਾ, ਸਕੂਟਰੀ ਵੀ ਥੱਲੇ ਆ, ਸਿਲੰਡਰ ਵੀ ਥੱਲੇ ਆ, ਹੋਰ ਜੋ ਖਾਣ ਪੀਣ ਦਾ ਸਮਾਨ ਸਭ ਥੱਲੇ ਆ, ਸਾਰਾ ਘਰ ਦਾ ਜ਼ਰੂਰੀ ਸਮਾਨ ਸਭ, ਮੇਰੀਆਂ ਮਸ਼ੀਨਾਂ ਵੀ ਇਹਦੇ ਵਿੱਚ ਹੋ ਗਈਆਂ ਥੱਲੇ।
ਤੇ ਕੰਮ ਕਾਹਦਾ ਕਰਦੇ ਹੋ?
ਮੇਰਾ ਟੇਲਰ ਦਾ ਕੰਮ ਜੀ।
ਜਦੋਂ ਡਿੱਗੀ ਪਤਾ ਕਿ- ਕਿਸ ਤਰ੍ਹਾਂ ਲੱਗਾ ਤੁਹਾਨੂੰ?
ਹਾਂਜੀ, ਆਵਾਜ਼ ਆਉਣ ਡਈ ਥੋੜ੍ਹੀ ਥੋੜ੍ਹੀ, ਪਹਿਲੇ ਆਵਾਜ਼ ਆਉਣ ਡਈ, ਫਿਰ ਯਕਦਮ ਡਿੱਗ ਗਈ ਤਾਂ ਅਸੀਂ ਫਟਾਫਟ ਜਾਨ ਬਚਾਈ ਬਾਹਰ ਜਾ ਕੇ।
ਪਰਿਵਾਰ 'ਚ ਕੌਣ ਕੌਣ ਤੁਹਾਡੇ?
ਸਾਡੇ ਪੰਜਾਬ ਪਰਿਵਾਰ 'ਚ ਸਾਰੇ ਨੌ ਜੀਅ ਹੈਗੇ ਜੀ, ਬੱਚੇ ਸਮੇਤ ਵੀ ਅਸੀਂ ਗਏ ਹਾਂ ਅਤੇ ਬੜੀ ਮੁਸ਼ਕਲ ਬਾਹਰ ਨਾ ਮਤਲਬ ਨਿਕਲੇ ਹਾਂ।
ਇਹ ਕੱਚੀਆਂ ਹੀ ਕੰਧਾਂ ਤੁਹਾਡੀਆਂ ਜਿਹੜੀਆਂ ਇਹ?
ਹਾਂਜੀ, ਕੱਚੀਆਂ ਕੰਧਾਂ ਸੀ ਜੀ ਅਤੇ ਉਹ ਮੀਂਹ ਕਾਰਨ ਜਿਹੜਾ ਪਿਆ ਵਾ ਇਹ ਬਹੁਤ ਜਾਨੀ ਮਾਲ ਨੁਕਸਾਨ ਹੋਇਆ ਸਾਡਾ।
ਸੱਟ ਪੇਟ ਨਹੀਂ ਲੱਗੀ ਕਿਸੇ ਨੂੰ? ਇਹ ਇਹ ਤਾਂ ਬਚਾਅ ਵਾ।
ਸੱਟ ਫੇਟ ਨਹੀਂ, ਹਾਂਜੀ ਹਾਂਜੀ, ਉਹ ਬਚਾਅ ਹੋ ਗਿਆ ਜੀ, ਉਹਦਾ ਸਾਡਾ ਸਾਰਾ ਸਮਾਨ ਥੱਲੇ ਆ ਗਿਆ।
ਭਾਜੀ, ਕੀ ਨਾਮ ਤੁਹਾਡਾ?
ਮੇਰਾ ਨਾਂ ਹੈਗਾ ਨਿਤਿਨ ਨਵੀਨ ਕੁਮਾਰ।
ਕੀ ਘਟਨਾ ਹੋਈ ਇੱਥੇ ਤੁਹਾਡੇ ਘਰ 'ਚ?
ਇੱਥੇ ਸਰ ਰਾਤ ਨੂੰ ਨਾ ਬਾਰਿਸ਼ ਕਰਕੇ ਅਤੇ ਸਾਡਾ ਜਿਹੜਾ ਸਾਰਾ ਲੈਂਟਰ ਡਿੱਗ ਪਿਆ, ਆਹੋ ਛੱਤ ਡਿੱਗ ਪਈ ਸਾਰੀ, ਕੱਚੀ ਛੱਤ ਸੀ।
ਕਹਿੰਦੇ ਤੁਹਾਡਾ ਮਕਾਨ ਘਰ ਉੱਤੇ ਹੀ ਹੈ ਤੇ ਫਿਰ ਉੱਤੇ ਕਿਸ ਤਰ੍ਹਾਂ ਜਾਂਦੇ ਤੁਸੀਂ? ਇਹ ਸਾਰਾ ਟੁੱਟ ਟੱਟ ਕੇ।
ਉੱਤੇ ਸਾਡਾ ਰਸਤਾ ਸਾਰਾ ਬਲੋਕ ਹੋ ਗਿਆ ਸਾਹਿਬ। ਥੱਲੇ ਆ, ਥੱਲੇ ਸਕੂਟਰੀ ਆ ਗਈ ਹੈ, ਮੋਟਰਸਾਈਕਲ ਆ ਗਿਆ ਇਹਨਾਂ ਦਾ ਇੱਕ, ਅਤੇ ਉੱਤੋਂ ਇੱਥੇ ਰਸੋਈ ਸੀ, ਰਸੋਈ 'ਚੋਂ ਫਰਿੱਜ, ਮਸ਼ੀਨ, ਮਤਲਬ ਟੋਟਲੀ ਸਾਰਾ ਸਮਾਨ ਥੱਲੇ ਡਿੱਗ ਪਿਆ, ਸਾਰਾ ਨੱਪਿਆ ਗਿਆ ਵਿੱਚ।
ਇਹ ਕਾਰਨ ਕੀ ਬਰਸਾਤ?
ਮਸਾਂ ਹੀ ਬਚਾਅ ਕੀਤਾ ਬੱਚਿਆਂ ਦਾ ਸਾਰਿਆਂ ਦਾ।
ਕਾਰਨ ਕੀ ਹੈ? ਬਰਸਾਤ ਦਾ ਕਾਰਨ ਹੈ?
ਇਹ ਬਰਸਾਤ, ਕੱਚੀਆਂ ਕੰਧਾਂ 'ਚ ਬਰਸਾਤ ਹੀ, ਕੱਚਾ ਮਕਾਨ ਸੀ।
ਸਾਡਾ ਸਾਰਾ ਸਮਾਨ ਜਿਹੜਾ ਕਿਚਨ ਦਾ, ਰਸੋਈ ਦਾ ਸਾਰਾ, ਸਕੂਟਰੀ ਵੀ ਥੱਲੇ ਆ, ਸਿਲੰਡਰ ਵੀ ਥੱਲੇ ਆ, ਹੋਰ ਜੋ ਖਾਣ ਪੀਣ ਦਾ ਸਮਾਨ ਸਭ ਥੱਲੇ ਆ, ਸਾਰਾ ਘਰ ਦਾ ਜ਼ਰੂਰੀ ਸਮਾਨ ਸਭ, ਮੇਰੀਆਂ ਮਸ਼ੀਨਾਂ ਵੀ ਇਹਦੇ ਵਿੱਚ ਹੋ ਗਈਆਂ ਥੱਲੇ।
ਤੇ ਸਾਡਾ ਰਸਤਾ ਸਾਰਾ ਬਲੋਕ ਹੋ ਗਿਆ ਸਰ।
ਇਹ ਸਾਰਾ ਟੁੱਟ ਟੱਟ ਕੇ।
ਥੱਲੇ ਆ, ਥੱਲੇ ਸਕੂਟਰੀ ਆ ਗਈ ਹੈ, ਮੋਟਰਸਾਈਕਲ ਆ ਗਿਆ ਇਹਨਾਂ ਦਾ ਇੱਕ, ਅਤੇ ਉੱਤੋਂ ਇੱਥੇ ਰਸੋਈ ਸੀ, ਰਸੋਈ 'ਚੋਂ ਫਰਿੱਜ, ਮਸ਼ੀਨ, ਮਤਲਬ ਟੋਟਲੀ ਸਾਰਾ ਸਮਾਨ ਥੱਲੇ ਡਿੱਗ ਪਿਆ।
ਕੀ ਨਾਮ ਤੁਹਾਡਾ?
ਮੇਰਾ ਨਾਮ ਅਜੇ ਕੁਮਾਰ ਸੋਨੂ।
ਇਹ ਕੀ ਹੋਇਆ ਤੁਹਾਡੇ?
ਇਹ ਜੀ ਰਾਤ ਡੇਢ ਵਜੇ ਦੀ ਗੱਲ ਆ, ਇਹ ਸਾਡੀ ਛੱਤਾਂ ਡਿੱਗ ਪਈਆਂ ਨੇ ਸਾਰੀਆਂ ਹੀ।
ਜਿਹੜੀ ਸੱਟ ਅਹ ਸੱਟ ਪੇਟ ਤਾਂ ਨਹੀਂ ਕਿਸੇ ਨੂੰ ਲੱਗੀ ਕਿਸੇ ਨੂੰ?
ਨਹੀਂ, ਉਹ ਮ, ਨਹੀਂ ਉਹ ਲੱਗੀ ਕਿਸੇ ਨੂੰ, ਮਸਾਂ ਮਸਾਂ ਜਾਨ ਬਚਾਈ ਸਾਰਿਆਂ ਨੇ।
ਕਿੰਨਾ ਕੁ ਨੁਕਸਾਨ ਹੋਇਆ ਇਹਦੇ 'ਚ?
ਨੁਕਸਾਨ ਜੀ ਸਾਰੀ ਛੱਤਾਂ ਡਿੱਗ ਗਈਆਂ ਜੀ।
ਕੀ ਕੀ ਨੁਕਸਾਨ ਹੋਇਆ ਫਿਰ ਤੁਹਾਡਾ?
ਹਾਂਜੀ, ਸਾਡਾ ਸਾਰਾ ਸਮਾਨ ਜਿਹੜਾ ਕਿਚਨ ਦਾ, ਰਸੋਈ ਦਾ ਸਾਰਾ, ਸਕੂਟਰੀ ਵੀ ਥੱਲੇ ਆ, ਸਿਲੰਡਰ ਵੀ ਥੱਲੇ ਆ, ਹੋਰ ਜੋ ਖਾਣ ਪੀਣ ਦਾ ਸਮਾਨ ਸਭ ਥੱਲੇ ਆ, ਸਾਰਾ ਘਰ ਦਾ ਜ਼ਰੂਰੀ ਸਮਾਨ ਸਭ, ਮੇਰੀਆਂ ਮਸ਼ੀਨਾਂ ਵੀ ਇਹਦੇ ਵਿੱਚ ਹੋ ਗਈਆਂ ਥੱਲੇ।
ਤੇ ਕੰਮ ਕਾਹਦਾ ਕਰਦੇ ਹੋ?
ਮੇਰਾ ਟੇਲਰ ਦਾ ਕੰਮ ਜੀ।
ਜਦੋਂ ਡਿੱਗੀ ਪਤਾ ਕਿ- ਕਿਸ ਤਰ੍ਹਾਂ ਲੱਗਾ ਤੁਹਾਨੂੰ?
ਹਾਂਜੀ, ਆਵਾਜ਼ ਆਉਣ ਡਈ ਥੋੜ੍ਹੀ ਥੋੜ੍ਹੀ, ਪਹਿਲੇ ਆਵਾਜ਼ ਆਉਣ ਡਈ, ਫਿਰ ਯਕਦਮ ਡਿੱਗ ਗਈ ਤਾਂ ਅਸੀਂ ਫਟਾਫਟ ਜਾਨ ਬਚਾਈ ਬਾਹਰ ਜਾ ਕੇ।
ਪਰਿਵਾਰ 'ਚ ਕੌਣ ਕੌਣ ਤੁਹਾਡੇ?
ਸਾਡੇ ਪੰਜਾਬ ਪਰਿਵਾਰ 'ਚ ਸਾਰੇ ਨੌ ਜੀਅ ਹੈਗੇ ਜੀ, ਬੱਚੇ ਸਮੇਤ ਵੀ ਅਸੀਂ ਗਏ ਹਾਂ ਅਤੇ ਬੜੀ ਮੁਸ਼ਕਲ ਬਾਹਰ ਨਾ ਮਤਲਬ ਨਿਕਲੇ ਹਾਂ।
ਇਹ ਕੱਚੀਆਂ ਹੀ ਕੰਧਾਂ ਤੁਹਾਡੀਆਂ ਜਿਹੜੀਆਂ ਇਹ
ਹਾਂਜੀ, ਕੱਚੀਆਂ ਕੰਧਾਂ ਸੀ ਜੀ ਅਤੇ ਉਹ ਮੀਂਹ ਕਾਰਨ ਜਿਹੜਾ ਪਿਆ ਵਾ ਇਹ ਬਹੁਤ ਜਾਨੀ ਮਾਲ ਨੁਕਸਾਨ ਹੋਇਆ ਸਾਡਾ।
ਸੱਟ ਪੇਟ ਨਹੀਂ ਲੱਗੀ ਕਿਸੇ ਨੂੰ? ਇਹ ਇਹ ਤਾਂ ਬਚਾਅ ਵਾ।
ਸੱਟ ਫੇਟ ਨਹੀਂ, ਹਾਂਜੀ ਹਾਂਜੀ ਉਹ ਬਚਾਅ ਹੋ ਗਿਆ ਜੀ, ਉਹਦਾ ਸਾਡਾ ਸਾਰਾ ਸਮਾਨ ਥੱਲੇ ਆ ਗਿਆ।
ਭਾਜੀ, ਕੀ ਨਾਮ ਤੁਹਾਡਾ?
ਮੇਰਾ ਨਾਂ ਹੈਗਾ ਨਿਤਿਨ ਨਵੀਨ ਕੁਮਾਰ।
ਕੀ ਘਟਨਾ ਹੋਈ ਇੱਥੇ ਤੁਹਾਡੇ ਘਰ 'ਚ?
ਇੱਥੇ ਸਾਰ ਰਾਤ ਨੂੰ ਨਾ ਬਾਰਿਸ਼ ਕਰਕੇ ਅਤੇ ਸਾਡਾ ਜਿਹੜਾ ਸਾਰਾ ਲੈਂਟਰ ਡਿੱਗ ਪਿਆ, ਆਹੋ ਛੱਤ ਡਿੱਗ ਪਈ ਸਾਰੀ, ਕੱਚੀ ਛੱਤ ਸੀ।
ਕਹਿੰਦੇ ਤੁਹਾਡਾ ਮਕਾਨ ਘਰ ਉੱਤੇ ਹੀ ਹੈ ਤੇ ਫਿਰ ਉੱਤੇ ਕਿਸ ਤਰ੍ਹਾਂ ਜਾਂਦੇ ਤੁਸੀਂ? ਇਹ ਸਾਰਾ ਟੁੱਟ ਟੱਟ ਕੇ।
ਉੱਤੇ ਸਾਡਾ ਰਸਤਾ ਸਾਰਾ ਬਲੋਕ ਹੋ ਗਿਆ ਸਾਹਿਬ। ਥੱਲੇ ਆ, ਥੱਲੇ ਸਕੂਟਰੀ ਆ ਗਈ ਹੈ, ਮੋਟਰਸਾਈਕਲ ਆ ਗਿਆ ਇਹਨਾਂ ਦਾ ਇੱਕ, ਅਤੇ ਉੱਤੋਂ ਇੱਥੇ ਰਸੋਈ ਸੀ, ਰਸੋਈ 'ਚੋਂ ਫਰਿੱਜ, ਮਸ਼ੀਨ, ਮਤਲਬ ਟੋਟਲੀ ਸਾਰਾ ਸਮਾਨ ਥੱਲੇ ਡਿੱਗ ਪਿਆ, ਸਾਰਾ ਨੱਪਿਆ ਗਿਆ ਵਿੱਚ।
ਇਹ ਕਾਰਨ ਕੀ ਬਰਸਾਤ?
ਮਸਾਂ ਹੀ ਬਚਾਅ ਕੀਤਾ ਬੱਚਿਆਂ ਦਾ ਸਾਰਿਆਂ ਦਾ।
ਕਾਰਨ ਕੀ ਹੈ? ਬਰਸਾਤ ਦਾ ਕਾਰਨ ਹੈ?
ਇਹ ਬਰਸਾਤ, ਕੱਚੀਆਂ ਕੰਧਾਂ 'ਚ ਬਰਸਾਤ ਹੀ, ਕੱਚਾ ਮਕਾਨ ਸੀ।